ਨਾਭਾ ਦੇ MLA DEV MAAN ਦਾ ਹੋਇਆ ਭਾਰੀ ਐਕਸੀਡੈਂਟ। ਗੱਡੀ ਦਾ ਬੈਲੈਂਸ ਵਿਗੜਨ ਕਾਰਨ ਵਾਪਰਿਆ ਇਹ ਵੱਡਾ ਭਾਣਾ। ਐਕਸੀਡੈਂਟ 'ਚ ਗੱਡੀ ਦੇ ਦੋਵੇਂ ਟਾਇਰ ਹੋਏ ਖਰਾਬ। ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਵੇਲੇ ਦੀ ਵੱਡੀ ਖਬਰ ਆਪ ਪਾਰਟੀ ਦੇ ਵਿਧਾਇਕ MLA DEV MAAN ਬਾਰੇ ਆ ਰਹੀ ਹੈ। ਜੀ ਹਾਂ, ਦੇਵ ਮਾਨ ਦਾ ਐਕਸੀਡੈਂਟ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਕੰਮ ਲਈ ਨਾਭਾ ਦੇ ਨਜ਼ਦੀਕ ਪੈਂਦੇ ਪਿੰਡ ਤੁੰਗਾ ਵਿਖੇ ਜਾ ਰਹੇ ਸਨ ਤੇ ਅਚਾਨਕ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਦੱਸ ਦਈਏ ਕਿ ਇਹ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ ਤੇ ਉਹ ਵਾਲ-ਵਾਲ ਇਸ ਐਕਸੀਡੈਂਟ ਵਿੱਚ ਬਚੇ ਹਨ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਇੱਕ ਡੂੰਘੇ ਟੋਏ ਦੇ ਵਿੱਚ ਡਿੱਗ ਜਾਂਦੀ ਹੈ, ਉਹ ਵਾਲ-ਵਾਲ ਬਚ ਜਾਂਦੀ ਹੈ ਤੇ ਉਹ ਵੀ ਇਸ ਐਕਸੀਡੈਂਟ ਦੇ ਵਿੱਚ ਵਾਲ-ਵਾਲ ਬਚ ਬਚੇ ਹਨ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਨਿੱਜੀ ਕੰਮ ਦੇ ਲਈ ਜਾ ਰਹੇ ਸਨ ਜਦ ਇਹ ਭਾਣਾ ਵਾਪਰਿਆ ਤੇ ਉਹਨਾਂ ਦੀ ਗੱਡੀ ਦਾ ਭਿਆਨਕ ਐਸ ਐਕਸੀਡੈਂਟ ਹੋ ਜਾਂਦਾ ਹੈ। ਤੇ ਫਿਲਹਾਲ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ ਤੇ ਉਹਨਾਂ ਦੇ ਕੋਈ ਵੀ ਸੱਟ ਫੇਟ ਦੀ ਖਬਰ ਸਾਹਮਣੇ ਨਹੀਂ ਆਈ ਤੇ ਉਹ ਬਿਲਕੁਲ ਤੰਦਰੁਸਤ ਦੱਸੇ ਜਾ ਰਹੇ ਹਨ। ਦੱਸ ਦਈਏ ਕਿ ਦੇਵ ਮਾਨ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਹੜ੍ਹ ਵਿੱਚ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਤੇ ਅੱਜ ਵੀ ਲੋਕਾਂ ਦੀ ਮਦਦ ਕਰ ਰਹੇ ਹਨ ਬਤੌਰ ਐਮਐਲਏ ਵਜੋਂ। ਤੇ ਇਹ ਸੀ ਬਾਈ ਜੀ MLA DEV MAAN ਦੇ ਐਕਸੀਡੈਂਟ ਹੋਣ ਦੀ ਖਬਰ। ਆਸ ਉਮੀਦ ਕਰਦੇ ਆ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹੋਰ ਨਵੀਆਂ ਖਬਰਾਂ ਜਾਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।